ਸਤਿ ਸ੍ਰੀ ਅਕਾਲ ਜੀ। ਅੱਜ ਮੇਰੇ ਸਾਲਿਆਰ ਤੇ ਸਾਲੇ ਦਾ ਅੱਜ ਮੈਨੇਜਰ ਐਨੀਵਰਸਰੀ ਆ। ਅੱਜ ਪ੍ਰੋਗਰਾਮ ਆ, ਉੱਥੇ ਆਏ ਹੋਏ ਆ ਟੱਪਰੀਆਂ ਹੀ। ਤਾਂ ਦੇਖਦੇ ਆ ਇਹਨਾਂ ਨੂੰ, ਮਿਲਦੇ ਆ ਆਪਾਂ, ਸਤਿ ਸ੍ਰੀ ਅਕਾਲ ਬੁਲਾਉਂਦੇ ਆ ਇਹਨਾਂ ਦੀ, ਮਿਲਦੇ ਆ ਕੀ ਕੀ ਪ੍ਰੋਗਰਾਮ ਆ, ਇਹਨਾਂ ਨੂੰ ਪੁੱਛਦੇ ਆ।
ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੇਰੇ ਭਰਾ ਤੇ ਭਰਜਾਈ ਦੀ ਮੈਰਿਜ ਐਨੀਵਰਸਰੀ ਹੈ। ਆਓ ਮਿਲੀਏ ਉਹਨਾਂ ਨੂੰ।
ਆ ਮਿਲੋ ਜੀ ਮੇਰੇ ਅੱਜ ਸਾਲਿਆ ਸਾਲਿਆਰ ਨੂੰ। ਬੁਲਾਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਵੀ ਬੁਲਾ ਲਾ ਹੁਣ। ਕਰਨਾ ਇਹਨਾਂ ਨੇ ਅੱਜ ਹੀ ਆ ਕੇਕ ਹੀ।
ਅੱਜ ਦੀਦੀ ਹੁਣ
ਚਲੋ ਦੀਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰੀ ਬੀਬੀ ਹੈ ਜੀ ਇਹ।
ਬੈਠ ਬੈਠ, ਤੂੰ ਬੈਠ, ਉਹ ਬਹਿ ਜਾ।
ਬਹਿ ਜਾ, ਵੀਡੀਓ ਬਣਦੀ ਹੈ, ਨਾ ਬੋਲੋ।
ਚਲੋ।
ਕੱਟੋਗੇ ਹੈਗੀ ਜੀ, ਹਸੀ ਹੋ ਜਾਂਦੇ ਆ। ਤਾੜੀਆਂ ਹੀ ਮਾਰੋ।
ਤੁਸੀਂ ਮਾਰਨੇ ਕਿ ਅਸੀਂ?
ਹੁਣ ਬੋ- ਕਿਸੇ ਨੇ ਬੋਲਿਆ ਹੀ ਨਹੀਂ ਹੈਗਾ। Happy manager anniversary,
Happy birthday.
Happy manager anniversary ਜਾਂਦੀ ਆ।
Happy marriage anniversary.
ਆਮਨੇ ਚਮਚਾ ਤੇ ਗੋਲੀ ਲੈ ਕੇ ਇੰਦਰੇ।
ਓਏ ਚੁੱਪ, ਬੈਠ ਅੰਦਰ।
ਵੀਰੇ, ਵੀਡੀਓ ਬਣਦੀ ਹੈ।
Happy birthday.
ਇਹ ਮੇਰੀ
ਇਹ ਸੁੱਚਾ ਰਹਿ ਗਿਆ।
ਚੱਲ ਕੁੜੀਆਂ ਨੂੰ ਘਰ ਦੇ ਜਾਂਦੇ ਨੇ।
ਵਿਚਾਰੀ ਕਿੱਟੋ ਨੂੰ ਤਾਂ ਖਿਲਾਇਆ ਹੀ ਨਹੀਂ ਹੈਗਾ।
ਮੈਂ ਖਾ ਲਿਆ।
ਆਇਆ ਤਾਂ ਨੂੰ।
ਇਹ ਉਹਦੇ ਕੁੜੀਆਂ ਹਾਂ।
ਆਇਆ ਵੀ ਜਲਦੀ।
ਆਉਣੇ ਹੀ ਆਉਣੇ ਆ।
ਫੋਟੋ ਦਿਖਾ ਦੇ।
ਖੋਲ ਵੀ ਲਓ ਜੀ ਹੁਣ, ਦੇਖ ਲਓ ਕਿਆ ਚੀਜ਼ ਆ, ਖੋਲ ਲਓ।
ਖੋਲੀ।
ਹਾਂਜੀ ਹਾਂਜੀ।
ਤੁਸੀਂ ਵੀ ਆ ਜਾਓ ਵੀ ਆਪਾਂ ਪਾ ਦਿੰਦੇ।
ਬਹਿ ਜਾ।
ਉਹਦੀ ਚੁੰਬੜਾ।
ਇੱਧਰ ਹੀ ਥੋੜੇ ਕਰ ਦੇ।
ਲੈ ਫੜ।
ਨਹੀਂ।
ਲੈ ਲੈ।
ਥੋੜੇ ਕਰ ਦੇ ਯਾਰ।
ਇਹਦੇ ਵਿੱਚ ਪਹਿਲੀ ਵਾਰ ਪਾ ਲਾ।
ਮੰਮੀ ਤੂੰ ਤਾਂ ਪਾ ਦੇ ਦੇ।
ਹਾਂ, ਤੇਰਾ ਸਾਲ ਦਾ।
ਵੰਡ ਤੇ ਭਾਈ, ਫਿਰ ਨਾ ਲੜੇ।
ਇਹਨਾਂ ਦਾ ਤੁਸੀਂ ਵੀ ਪਾ ਲਓ, ਨਾਲੇ ਕੈਮਰਾ ਫੜ ਲੈਂਦਾ ਆ। ਚਲੋ ਆਪਣੇ ਲੈ ਲਈ। ਨਾਲੇ ਤੋਂ ਕਿੱਥੋਂ ਫੜਾ।
ਇੱਧਰ ਦੇਖੋ।
ਹੂੰ, ਐ ਨਹੀਂ ਹੋਊਗੀ ਮੇਰੇ ਭਾਈ ਵੀਡੀਓ
ਵੀਡੀਓ ਵੀ, ਫੋਟੋ ਵੀ ਖਿੱਚਦੀ।
ਵੀਡੀਓ ਵੀ ਬਣਾਈ।
ਵੀਡੀਓ ਵੀ ਬਣਦੀ।
ਵੀਡੀਓ ਬਣਾਈ ਆ, ਫੋਟੋ ਵੀ ਖਿੱਚਦੀ।
ਮੈਨੂੰ ਵੀ ਲੈ ਲਓ ਭਾਈ।
ਤੂੰ ਸਤਿ ਸ਼੍ਰੀ ਅਕਾਲ।
ਆ ਮਲੀ।
ਆਮਨੇ ਬੁਲਾ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾਓ ਜੀ, ਬੁਲਾ ਲਾ। ਹਾਂ, ਮੁੰਡਾ ਸੰਗਦਾ ਸਾਡਾ ਇਹ।
ਵਿੱਕੀ ਦੇ ਲੈਣ ਦਵਾਉਣੇ।
ਗਾਇਕ ਵਾਲਾ ਸਾਡਾ ਬੰਦਾ ਜਿਹੜਾ ਅੱਜ ਢਿੱਲਾ ਪੈ ਗਿਆ, ਕੈਮਰਾ ਲਾਉਂਦਾ।
ਦੇਖ ਵੱਢ ਛੁੱਟੇ ਹੋਏ ਹਨ, ਇਹ ਵੀ ਸੁਹਾਗ।
ਬੈਠੇ ਰਹੋ, ਵੀਡੀਓ ਬਣਾਉਣ ਵਾਲੇ ਪਹਿਲਾਂ ਬੈਠੇ।
ਦੋ ਬੈਠ ਕੇ ਕੈਮਰਾ
ਬਣਾਉਣੀ ਕੀ ਮੇਰਾ ਵੀਡੀਓ ਨੂੰ ਪੁੱਛੋ ਫੜ ਕੇ ਪਹਿਲਾਂ ਗੋੜ ਦੋ ਨਹੀਂ ਕਿਸੇ ਨੂੰ।
ਚਲ ਕਵਿਤਾ ਸੁਣਾ ਦੋ ਫਿਰ।
ਲਾਡੋ ਲਾਡਲੀਏ ਪਲੰਗ ਦਵਾਨਾ ਤੇ ਕਿਉਂ ਖੜੀਏ? ਲਾਡੋ ਲਾਡਲੀਏ ਪਲੰਗ ਦਵਾਨਾ ਤੇ ਕਿਉਂ ਖੜੀਏ?
ਮਾਤਾ ਮੇਰੜੀਏ ਬਾਬਲ ਧਰਮੀ ਨੂੰ ਢੀਕ ਰਹੀਆਂ। ਮਾਤਾ ਮੇਰੜੀਏ ਬਾਬਲ ਧਰਮੀ ਨੂੰ ਢੀਕ ਰਹੀਆਂ।
ਮਾਤਾ ਮੇਰੜੀਏ ਚਾਚੇ ਧਰਮੀ ਨੂੰ ਢੀਕ ਰਹੀ। ਮਾਤਾ ਮੇਰੜੀਏ ਚਾਚੇ ਧਰਮੀ ਨੂੰ ਢੀਕ ਰਹੀ। ਲਾਡੋ ਲਾਡਲੀਏ ਪਲੰਗ ਦਵਾਨਾ ਤੇ ਕਿਉਂ ਖੜੀਏ? ਲਾਡੋ ਲਾਡਲੀਏ ਪਲੰਗ ਦਵਾਨਾ ਤੇ ਕਿਉਂ ਖੜੀਏ? ਮਾਤਾ ਮੇਰੜੀਏ ਮਾਮੇ ਧਰਮੀ ਨੂੰ ਢੀਕ ਰਹੀ। ਮਾਤਾ ਮੇਰੜੀਏ ਮਾਮੇ ਧਰਮੀ ਨੂੰ ਢੀਕ ਰਹੀ। ਲਾਡੋ ਲਾਡਲੀਏ ਪਲੰਗ ਦਵਾਨਾ ਤੇ ਕਿਉਂ ਖੜੀਏ? ਲਾਡੋ ਲਾਡਲੀਏ ਪਲੰਗ ਦਵਾਨਾ ਤੇ ਕਿਉਂ ਖੜੀ ਏ?
ਮਾ- ਮਾਤਾ ਧਰਮੀ ਨੂੰ ਉਡੀਕ ਰਹੀ ਹੈ।
ਕੁਸਮ ਕਿੱਥੇ ਗਈ? ਹੁਣ ਬਣਾ
ਭੈਣ ਭੂਆ ਦਾ ਫੋਨ ਆ ਗਿਆ ਸੀ।
ਮਾਤਾ ਮੇਰੜੀਏ ਵੀਰੇ ਧਰਮੀ ਨੂੰ ਉਡੀਕ ਰਹੀ ਏ। ਮਾਤਾ ਮੇਰੜੀਏ ਵੀਰੇ ਧਰਮੀ ਨੂੰ ਉਡੀਕ ਰਹੀ ਏ। ਲਾਡਲੀਏ
ਪਲੰਗ ਦਵਾਨਾ ਤੇ ਕਿਉਂ ਖੜੀ ਏ? ਲਾਡੋ ਲਾਡਲੀਏ ਪਲੰਗ ਦਵਾਨਾ ਤੇ ਕਿਉਂ ਖੜੀ ਏ?
ਤੂਤੀਆਂ ਹੈ ਜਵਾਲੋ,
ਆਜਾ ਤੂਤਾ ਵਾਲੇ ਝੂਟੇ ਹਈ ਜਮਾਲੋ, ਆਜਾ ਗੱਲਾਂ ਕਰੀਏ ਝੂਟੇ ਹਈ ਜਮਾਲੋ, ਤੁਕ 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 ਤੂਤੀਆਂ ਹਈ ਜਮਾਲੋ। ਕਿੰਨੇ ਪੁਰਾਣੇ ਗਾਣੇ ਹੁੰਦੇ ਨੇ।
ਬਾਈ ਰੋਟੀ ਤੇ ਭੁੱਖਾ ਬੈਠਾ ਹਈ ਜਵਾਲੋ।
ਹਰੀ ਰੋਟੀ ਤੇ ਭੁੱਖਾ ਬੈਠਾ ਹਈ ਜਵਾਲੋ।
ਆਪਣਾ ਦੀ ਆਪਣਾ ਦੀਦੀ ਨੇ ਢਿੱਡ ਭਰ ਲਿਆ
ਹਈ ਜਵਾਲੋ। ਚੱਲ ਭਾਈ, ਰੋਟੀ ਦਵਾਂ ਮੈਂ ਆਪਣੇ ਪ੍ਰਾਹੁਣੇ ਜਾ ਕੇ।
ਇੱਕ ਗੱਲ ਆ, ਤੇਰਾ ਇਕੱਲੇ ਦੇ ਪ੍ਰਾਹੁਣਾ ਥੋੜਾ ਭੁੱਖਾ ਬੈਠਾ।
ਹਾਂ।
ਭਾਈ ਵੀ ਘਰ ਤੇ ਬਾਹਰ ਆ, ਉਹਦਾ ਨਸੀਬ ਮਾਮਾ ਵੀ ਘਰ ਤੇ ਬਾਹਰ ਆ।
ਉਹਨਾਂ ਨੇ ਤਾਂ ਕੁਛ ਨਾ ਕੁਛ ਖਾ ਹੀ ਲੈਣਾ।
ਕਿਆ ਪਤਾ ਤੁਹਾਨੂੰ ਖਾਧਾ ਕਿ ਨਹੀਂ ਖਾਧਾ, ਤੁਹਾਨੂੰ ਕਿਆ ਪਤਾ।
ਲੈ ਬਾਈ ਵਿਚਾਰਾ ਉੱਥੇ ਇੱਕਣਾ ਦੀ ਜਗ੍ਹਾ ਕਿ ਬੰਦਾ ਵੀ ਬਾਹਰ ਨਹੀਂ ਨਿਕਲ ਸਕਦਾ।
ਹਾਂ, ਨਿਕਲ ਨਹੀਂ ਸਕਦਾ ਤੁਹਾਡੇ ਕਿਸੇ ਤੇ।
ਸ਼ਾਮ ਨੂੰ ਕੁੰਡਾ ਲਾ ਕੇ ਬਹਿ ਜਾਂਦਾ ਅਗਲਾ।
ਆਏ ਨਹੀਂ, ਉਹ ਆਪਣਾ ਜੈਂਟਲਮੈਨ ਬਣੀ ਫਿਰਦਾ ਉਹ।
ਪੁੱਛ ਦੀਦੀ ਨੂੰ ਪੁੱਛ।
ਉਹ ਆਪਣਾ ਜੈਂਟਲਮੈਨ ਬਣ ਜਾਂਦਾ ਕੱਦਾ, ਹਾਂ।
ਕੱਦਾ।
ਚੱਲ ਤੂੰ ਰੋਟੀ ਦੇ ਦੇ।
ਕੱਦਾ ਕਰਕੇ।
ਉਹ ਚੱਲ
ਆ ਬਾਚਾ।
ਜੇ ਉਹਨੂੰ
ਮਾਰਦੀ ਆ ਕੁੱਕਾ ਤੇਰੀ ਯਾਰੀ ਦੀ ਦੁਕਾਨ ਨੂੰ।
ਨਹੀਂ, ਇੱਕ ਗੱਲ ਹੈਗੀ ਆ, ਉਹਨੇ ਜ਼ੋਰ ਲਾਇਆ ਵਾ, ਕਹਿੰਦਾ ਮੈਂ ਠੇਕੇ ਖਤਮ ਕਰ ਦੂੰਗਾ।
ਕਰਦਾ ਉਹਨੇ।
ਹਾਂ, ਪਰ ਨਹੀਂ, ਠੇਕੇ ਨਹੀਂ ਖਤਮ ਹੋਣੇ ਹੈਗੇ।
ਹੋਣੀ ਨਹੀਂ ਹੈਗੀ।
ਉਹਨੇ ਜ਼ੋਰ ਪੂਰਾ ਲਾਇਆ ਵਾ, ਕਹਿੰਦਾ ਮੈਂ ਮੁਕਾ ਦੂੰ ਦਾਰੂ, ਕਹਿੰਦਾ ਮੈਂ ਦਾਰੂ ਮੁਕਾ ਕੇ ਹਟੂੰਗਾ।
ਜਿੰਨੀ ਕੁ ਜਿੰਨੇ ਕੁ ਠੇਕਿਆਂ ਚ ਆਉਂਦੀ, ਉਹਨੇ ਕਿ ਦੂਏ ਦਿਨ ਫੇਰ ਆ ਜਾਂਦੀ ਹੈ।
ਹਾਂ, ਉਹਨੇ ਉਹਨੇ ਤਾਂ ਜ਼ੋਰ ਲਾਇਆ ਵਾ ਨਾ ਆਪਣਾ, ਹੁਣ ਗਾਹਾਂ ਤੇ ਭਾਈ ਆਈ ਜਾਂਦੀ, ਕਿਆ ਕਰ ਸਕਦੇ ਆ। ਹਾਂ।
ਪਤਾ ਨਹੀਂ ਕਿਆ ਇਹ ਪਤਾ ਕਿਆ ਗੱਲ ਆ ਵਿੱਕੀ।
ਹਾਂ।
ਹੁਣ ਕਿਆ ਕਹਾਂ ਹਨੀ।
ਜੱਟ ਦਾ ਪਜਾਮਾ ਉੱਚਾ ਹੋ ਗਿਆ।
ਉਹਦਾ ਉਹਦਾ ਸੰਬੰਧ ਪਿਆ ਦਾਰੂ ਨਾਲ ਆ।
ਹੂੰ। ਚੱਲ ਕੋਈ ਨਹੀਂ, ਇਹ ਵੀ ਕਿਸੇ ਕਿਸੇ ਦਾ ਹੁੰਦਾ, ਉਹ ਦਾਰੂ ਪੀ ਕੇ ਖੰਡਾਉਂਦਾ ਥੋੜੋ ਆ, ਠੀਕ ਹੈ ਨਾ।
ਕਹਿੰਦਾ ਤੇਰੀ ਯਾਦ ਜੇ ਸਤਾਉਂਗੀ ਤਾਂ ਕੀ ਕਰੂੰਗਾ, ਕਹਿੰਦੀ ਪੈਗ ਪੁੱਗ ਲਾ ਲਿਆ ਕਰਦੀ।
ਉਹ ਕੰਮ ਕਰਦਾ।
ਇਹਨੇ ਇਹਨੇ ਜਦ ਭਾਬੀ ਪਹਿਲੀ ਵਾਰ ਗਈ ਤੀ ਵਿਆਹ ਕਰਾ ਕੇ, ਸਮਝ ਲੈ, ਉਰੇ ਤੇ ਮਾਲਾ ਤੇ ਜਦ ਜਦ ਉਹਨੇ ਕਿਹਾ ਥਾ, ਹਾਂ ਹਾਂ, ਵਿਆਹ ਕੇ ਸਾ- ਉਰੇ ਆ ਕੇ ਹੁਣ ਤੋਂ ਬਾਅਦ ਜਿਕਣਾ ਵੀ ਸੱਤ ਕੁ ਦਿਨ ਬਾਅਦ ਜਾਂਦੀਆਂ ਹੁੰਦੀਆਂ ਕੁੜੀਆਂ, ਤੂੰ ਵੀ ਗਈ ਹੋਣੀ ਐ, ਤੂੰ ਵੀ ਗਈ ਹੋਣੀ ਭਾਬੀ। ਸੱਤ ਦਿਨ ਬਾਅਦ ਕਿ ਜਾਂਦੇ ਤੇ ਕਿੰਨੇ ਦਿਨ ਬਾਅਦ ਲੈ ਕੇ ਜਾਂਦੇ?
ਹਾਂ ਹਾਂ।
ਮਿਲਣੀਆਂ ਕਰਨ ਆਉਂਦੇ, ਨਾਲ ਕੁੜੀ ਨੂੰ ਵੀ ਲੈ ਜਾਂਦੇ ਆ।
ਹਾਂ।
ਜਦ ਬਾਈ ਨੇ ਇਹਨੂੰ ਕਿਹਾ, ਕਹਿੰਦਾ ਵੀ ਜੇ ਤੂੰ ਤੇਰੀ ਤੂੰ ਚੱਲ ਗਈ ਫਿਰ ਕਿੱਕਣਾ ਕਿਆ ਬੋਲ ਬੋਲੇ ਤੇ ਤਾਂ।
ਯਾਰ ਜੇ ਸਤਾਉਂਗੀ ਤਾਂ ਕੀ ਕਰੂੰਗਾ?
ਹਾਂ, ਇਹ ਕਹਿੰਦੀ ਪੈਗ ਪੁੱਗ ਲਾ ਲਿਆ ਕਰ। ਉਹਨੇ ਉਹੀ ਗੱਲ ਲੜ ਬੰਨ ਲਈ, ਕਹਿੰਦਾ ਤਾਂ ਪਹਿਲੀ ਵਾਰ ਮੈਨੂੰ ਕੋਈ ਕੰਮ ਕਿਹਾ ਤਾਂ ਕਹਿੰਦੀ ਭਾਈ ਕਹਿੰਦਾ
ਜਿਆਦੇ ਆਉਣਗੇ ਜੇ ਮਾਲਾ ਵਾਲੇ ਟੂਰ ਬੱਲੀਏ, ਕਹਿੰਦੀ ਮਨ ਸਮਝਾ ਲਿਆ ਕਰੀ, ਦਿਮਾਗ ਚੇਤਾ ਨਾ ਗਿਆ ਜੇ ਦਿਮਾਗ ਵਿੱਚ ਤੇਰਾ ਉੱਤੇ ਪੈਗ ਪੁੱਗ ਲੱਗਾ ਹੋਇਆ ਮੇਰਾ, ਤੇਰੇ ਸਹੁਰੇ ਘਰੇ ਗੇਟ ਮੁਰੇ ਮਾਰੂ ਬਿੜਕਾਂ।
ਬੜਕਾਂ।
ਬੜਕਾਂ।
ਹਾਂ।
ਆਪਣੇ ਪਾਪੇ ਨੂੰ ਬੁਲਾ ਲਿਆ ਕਰੀ।
ਪਾਪੇ ਪੂਪੇ ਰਾਂ ਨੇ ਤਾਂ ਖੜਕਾ ਦੇਣਾ, ਤਾਂ ਇਹੋ ਜਿਹਾ ਕੰਮ ਤਾਂ ਕਰਿਆ ਨਹੀਂ ਸਾਡੇ ਬਾਈ ਨੇ, ਨਾ ਕਿਸੇ ਨਾਲ ਹੋਵੇ, ਕਿਸੇ ਕਿਸੇ ਵੀ ਧੀ ਭੈਣ ਨਾਲ ਮਤਲਬ ਬੜਕ ਬੁੜਕ ਵਾਲਾ ਕੰਮ ਹੋਵੇ।
ਨਹੀਂ, ਉਹ ਲੜਿਆ ਨੂੰ ਉਹ ਪੀਂਦਾ ਬੇਸ਼ੱਕ ਦੀ ਹੈ ਵਿੱਕੀ, ਪਰ ਉਹ ਅੱਜ ਤੱਕ ਕਿਸੇ ਨਾਲ ਕੁੱਤੇ ਦੇ ਵੀ ਨੀ ਡੰਡਾ ਮਾਰਿਆ ਉਹਨੇ।
ਹਾਂ।
ਸਿੱਧੀ
ਉਹ ਚੱਲ ਐਸ਼ ਕਰ ਦਿੰਦਾ, ਜ਼ਿੰਦਗੀ ਦੇ ਨਜ਼ਾਰੇ ਲੈਂਦਾ ਨਾ, ਗੱਲ ਤਾਂ ਸਾਰੀ ਨਜ਼ਾਰੇ ਦੀ ਹੈ।
ਉਹ ਤਾਂ ਭੁੱਖਾ ਜ਼ਰੂਰ ਮਾਰ
ਇਹ ਮੈਂ ਮੱਝਦੀ ਇਹ ਹੌਲੀ ਕੁੜੀ।
ਯਾਰ, ਭੁੱਖਾ ਮਾਰ ਦੇਣਾ।
ਨਹੀਂ ਨਹੀਂ, ਅੱਗੇ ਮੈਂ ਟਾਈਮ ਚਲੇ ਜਾਂਦੀ ਆ ਰੋਟੀ।
ਆਦਾ ਚੱਲ ਆ ਤੁਸੀਂ ਗੀਤ ਗੂਤ ਜੇ ਵੀ ਗਾਉਣੇ ਤੇ ਉਹ ਵੀ ਦੇਖਣਾ ਥਾ, ਸਭ ਕੁਝ ਦੇਖਣਾ ਪੈਂਦਾ ਟਾਈਮ ਨਾਲ।
ਕਾਹਨੂੰ ਰੋਟੀ ਭੋ ਕਰਕੇ ਹੋ ਗਈ, ਨਹੀਂ ਮੈਂ ਕੱਦੀ ਰੋਟੀ ਵੀ ਕਿ ਪੱਕਾ ਭੇਜ ਦੇਣੀ।
ਹੁਣ ਮੈਂ ਦੇਖ ਜਦ ਤੱਕ ਤੁਸੀਂ ਅੱਗੇ ਤੇ ਗੀਤ ਗਾਉਣੇ ਨਾ, ਤਾਂ ਜਿਹੜੀਆਂ ਹੁਣ ਤੁਸੀਂ ਲੱਤਾਂ ਲੁੱਤਾਂ ਜਿਹੀਆਂ ਘੁੱਟਦੀਆਂ, ਇੱਥੇ ਬੈੱਡਾਂ ਵਾਲੇ ਗੱਦੇ ਸਿੱਟਦੀ ਕਰਨੇ ਆਪਣੇ ਚੱਕ ਕੇ।
ਹਾਂ।
ਬਾ ਉਹਦੇ ਮੈਂ ਬਹਿ ਗਿਆ, ਉੱਥੇ ਹੀ ਸੌਂ ਗਈਆਂ।
ਉੱਥੇ ਸੌਂ ਗਿਆ।
ਪਰ ਰੋਟੀ ਪਾਣੀ ਪਹਿਲਾਂ ਦੇ ਆਉਂਦਾ ਆਪਣਾ ਜਾ ਕੇ, ਇਹ ਨਹੀਂ ਵੀ ਰੋਟੀ ਪਾਣੀ ਬਾਅਦ ਚ ਦੇ ਕੇ ਆਉਣਾ।
ਦੀਦੀ ਨੂੰ ਤਾਂ ਜਾਣਾ ਹੀ ਪੈਣਾ।
ਮੈਨੂੰ ਤਾਂ ਜਾਣਾ ਹੀ ਪੈਣਾ।
ਚੱਲ ਉਹ ਮੈਂ ਇਹਨਾਂ ਦੀ ਵੀ ਗੱਲ ਕਰਦਾ ਵੀ ਆਪਣਾ ਉੱਥੇ ਬੀਆਂ ਟਿੱਡੇ
ਦੀਦੀ ਨੂੰ ਤਾਂ ਜਾਣਾ ਪੈਣਾ, ਚਾਹ ਪਾਣੀ ਬਣਾਉਣਾ ਪੈਣਾ।
ਚੱਲ ਉਹ ਵੀ ਜ਼ਰੂਰੀ ਆ, ਕਬੀਲਦਾਰੀ ਇਹਨੂੰ ਕਹਿੰਦੇ ਆ।
ਇਹ ਬਾਈ ਮਹਾਰਾਜ।
ਇਹਨੂੰ ਮਿਲ ਕੇ ਜਾਓ ਇੱਥੇ।
ਹੋ ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੇ।
ਇੱਥੇ ਆਸ਼ੀਰਵਾਦ ਲੈ ਕੇ ਜਾਓ।
ਪੈਣੇ ਦਾ ਕਿਆ ਸੰਬੰਧ ਅੱਜ ਕਿੱਥੇ ਕਿੱਥੇ ਪੀਣੇ?
ਜਿੱਥੇ ਜਿੱਥੇ ਅੱਜ ਪੈਣਾ ਨਹੀਂ ਮਾਮੀ, ਜਿੱਦਣ ਉਰੇ ਗੀਤ ਗਾਉਂਦੇ ਆ ਪੰਜਾਬ 'ਚ, ਸੌਂਦੇ ਨਹੀਂ ਹੈਗੇ ਸਾਰੀ ਰਾਤ ਫਿਰ। ਹਾਂ, ਉਦਣ ਸਾਰੀ ਰਾਤ ਬਹਿਣੀ ਪੈਂਦਾ। ਬਾ ਆਪਣਾ ਗੀਤ ਤੂੰ ਹੁਣ ਯਾਦ ਗਾ ਲਾ, ਗੋਰੇ ਗੋਰੇ ਮੁਖੜੇ ਤੇ ਕਾਲਾ ਕਾਲਾ ਚਸ਼ਮਾ, ਟਰਨੂ ਟਰਨ ਟਰਨੂ। ਆ ਕੋਈ ਗੀਤ ਹਿੰਦੀ ਸੌਂਗ।
ਆ ਫੋਨ ਚੱਕੋ, ਕਿਨੇ ਰੱਖਿਆ ਮੂਹਰੇ?
ਹੈਂ?
ਪ੍ਰਿੰਸ ਇਹ ਪ- ਖੁਸ਼ੀ ਆ ਫੋਨ ਫੜਾਈ ਨੂੰ ਤੋ ਚੱਕ।
ਇਹ ਮੇਰੇ ਆਪਣਾ ਫੋਨ ਕਿੱਥੇ ਖੁਸ਼ੀ?
ਓਹੋ, ਭਾਬੀ ਦਾ ਐਪਲ ਫੋਨ ਖੋ ਗਿਆ, ਐਪਲ ਫੋਨ, ਆਈਫੋਨ। ਲੱਭੋ, ਬੈਲ ਬੁੱਲ ਮਾਰੋ ਉਹਦੇ ਪਰ।
ਪੁੱਛੀ ਤਾਂ ਕਿ ਦੁੱਧ ਪਿਲਾਇਆ ਵਾ?
ਦੁੱਧ ਨੂੰ ਪਿਲਾਇਆ ਤਾਂ ਜਾਤੇ ਬਾਅਦ ਇਹਨੇ ਦੁਬਾਰਾ ਫੇਰ ਪੀਣਾ ਹੋਣਾ ਹੁਣ।
ਦੁੱਧ ਪੀਣਾ।
ਨਹੀਂ ਪਿਲਾਇਆ ਨਹੀਂ ਇਹਨੂੰ, ਜਾਤੇ ਬਾਅਦ ਪਿਲਾਇਆ।
ਪਿਲਾਉਣੀ ਆ, ਚਲੋ ਚਲੋ।
ਹਾਂ, ਹੁਣ ਦੁੱਧ ਪਿਲਾਓ। ਆਹ ਹਾਂ, ਗੋਰੇ ਗੋਰੇ ਮੁਖੜੇ ਪੇ ਕਾਲਾ ਕਾਲਾ ਚਸ਼ਮਾ ਹੈ। ਗੋਰੇ ਗੋਰੇ ਕਹਿ ਕੀ ਕਹਿੰਦੀ। ਲੋ ਜੀ।
ਗਾ ਤਾਂ ਬਈ।
ਹਾਂ, ਚੱਲ ਗਾ ਤਾਂ ਉਹਨੇ ਆਪਣੀ ਹਾਜ਼ਰੀ ਲਵਾਤੀ।
ਦੁਆਰ ਤੇ
ਹਾਂ। ਹੂੰ।
ਚੱਲ ਚੱਲ।
ਆ ਕੁੜੀ ਇਕੱਠੀ ਜਿਹੀ ਹੋਈ ਖੜੀ ਆ, ਇਹਨੂੰ ਕੱਲ ਨੂੰ ਕੋਟੀ ਲੈ ਕੇ ਆਈ ਇਹਨੂੰ ਕਹੀਂ ਨਾਲ। ਆ ਤੇ ਕਿਵੇਂ ਇਕੱਠੀ ਹੋਈ ਖੜੀ ਆ ਖੁਸ਼ੀ।
ਇਹ ਗਿਰ ਗਈ ਇੱਥੇ ਕੰਮ ਕਰਦੀ ਕਰਦੀ।
ਲੈ, ਸੱਟ ਤਾਂ ਨਹੀਂ ਲੱਗੀ?
ਗੋਡੇ ਤੇ ਲੱਗੀ ਤਾਂ ਹੀ ਤਾਂ ਇਕੱਠੀ ਹੋਈ ਖੜੀ।
ਦਵਾਈ ਬੂਟੀ ਦੀ ਲੋੜ ਕੋਈ? ਅਰੇ ਜ- ਮੇਰੀ ਗੱਲ ਸੁਣ, ਉਧਰ ਵਿਆਹ ਚ ਇਹਨੇ ਨੱਚਣਾ ਤਾਂ ਹੁਣ ਗੋਡੇ 'ਤੇ ਸੱਟ ਵੀ ਮਰਾ ਲਈ ਹੈ। ਹਾਂ, ਅੱਛਾ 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 ਅੱਛਾ। ਚੱਲ ਖੁਸ਼ੀ, ਧਿਆਨ ਨਾਲ ਪੁੱਤ ਨਾ, ਇਹ ਟਾਈਲਾਂ ਇਹੋ ਜਿਹੀਆਂ ਹੁੰਦੀਆਂ, ਤਿਲਕਣਬਾਜੀ ਜੀ ਵਾਲੀਆਂ ਹੁੰਦੀਆਂ ਇਹ।